ਉੱਥੇ ਭੁੱਲਿਆ ਸਮਝਾ ਨਹੀਂ। ਢਾਈ।
ਮੁੱਲ 3.25 ਕਰਦੇ, ਤੈਨੂੰ ਮੁੱਲ ਹੀ ਪੱਕਾ ਜਿਹਾ ਕਰਦੇ, ਪੱਕਾ ਕਰ।
ਚਲੋ ਜੀ, ਜਿੱਤਿਆ।
जीत का भतीजा है।
है जीत का, जीत का सीरी रहा जी, जीत का पहले।
ਆ ਵੇਖ ਲਾ ਮੰਗੇ।
थन कैसे हो रहे हैं? ऐसे तो बहुत
ਕੀ ਮੰਗਿਆ ਮੱਲ
ले थन देखिए, थन इसका टाइट हो गया थन।
ਹੈ? ਐਂ ਕਹਿ ਵੀ ਇੰਨੇ ਦੀ ਦੇਣੀ ਹੈ, ਬਣ ਗਿਆ ਉਹ।
ਬਸ ਤੂੰ ਲਾਇਆ ਜਿਵੇਂ ਲੱਗਦੀ ਹੈ।
ਕਹਿ ਥਣ ਸਹੀ ਉਧਰਲਾ
ਹਾਂ ਸਹੀ ਹੈ।
ਵੇਚੇਗਾ ਕਿੰਨੇ ਦੀ ਸਹੀ?
ਬਸ ਤੂੰ, ਮੈਂ ਤਾਂ ਤੈਨੂੰ ਭਰਾ ਕਹਿ ਕੇ ਆਵਾਜ਼ ਮਾਰੀ ਆ।
ਐ ਨਹੀਂ।
ਓਏ ਕੌਣ ਦਿੰਦਾ ਯਾਰ? ਤੂੰ ਤਾਂ, ਮੈਨੂੰ ਤਾਂ ਪਤਾ ਤੂੰ ਮੁੱਲ ਹੀ ਨਹੀਂ ਆਉਂਦਾ, ਪਤਾ ਨਹੀਂ ਕੀ ਗੱਲ ਆ ਯਾਰ।
ਕਿਵੇਂ ਹੋ? ਕਿਵੇਂ ਹੋ, ਕਿਵੇਂ ਹੋ, ਦੱਸ।
ਇਹ ਲੈ ਕੇ ਲੈ ਕੇ
ਮੈਂ ਜਿਹੜੀ ਗੱਲ ਕਹਿਣਾ ਤੈਨੂੰ,
ਬਾ ਮੈਂ ਤੈਨੂੰ ਪੱਕੀ ਗੱਲ, ਮੈਨੂੰ ਪਤਾ ਆਪਾਂ ਤੈਨੂੰ ਭਰਾ ਬਣਾ ਕੇ ਆਵਾਜ਼ ਮਾਰੀ ਆ ਤੇ ਬੱਚਾ ਲਾ ਲਾ ਬਸ ਚੁੱਪ ਕਰਕੇ।
ਇੱਕ ਗੱਲ ਸੁਣ ਲੈ, ਤੈਨੂੰ ਹੁਣੀ 2 ਮਿੰਟਾਂ ਚ ਦੀ ਉਹ ਆ, ਜਾਂ ਤਾਂ ਮੈਂ ਹੋ ਜੂ ਜਾਂ ਕਹਦੀ ਵੀ ਜਾ ਬਾਈ ਪਰੇ ਪਾਸੇ ਹੋ ਜਾ।
ਐਂ ਤਾਂ ਮੈਨੂੰ ਪਤਾ, ਫੇਰ ਹੀ ਤੈਨੂੰ ਆਵਾਜ਼ ਮਾਰੀ ਆ।
ਹਾਂ, ਜਾਂ ਤਾਂ ਕਹਿ ਦੇ ਵੀ ਆਈ।
ਬਸ ਤੂੰ ਬਸ, ਮੈਂ ਤੈਨੂੰ ਪੱਕਾ ਹੀ ਕਿਹਾ।
ਹੋਰ ਲਾਗ ਪਾ ਦੇ।
ਲਾਂਗ ਤੈਨੂੰ ਮੋੜਦਾ ਹੀ ਨਹੀਂ।
ਫਿਰ ਦੱਸ।
ਬਸ ਫੜਨੀ ਆ ਤਾਂ ਬਸ ਬੋਡੀ ਖਾ ਮਰਦੀ ਆ।
ਨਹੀਂ ਨਹੀਂ,
ਦੇਖ ਲਾ ਫੇਰ। ਫੇਰ ਨਹੀਂ, ਫੇਰ ਨਹੀਂ,
ਇੱਕ ਮਿੰਟ ਖੜੋ ਜਾ। ਹਾਜੀ ਜੀ।
ਫੇਰ ਨਹੀਂ, ਫੇਰ ਨਹੀਂ।
ਕਿੱਥੇ ਕੀ ਲੈਣੇ ਕੀ ਹੈ?
हाँ जी, मैं तो कह रहा 85 की ले लो। थन वाला ऐसी है ना।
ਦੱਸ ਮੈਨੂੰ ਕਿੱਧਰ ਨੂੰ ਜਾਵਾਂ, ਜਾਵਾਂ ਕਿਸੇ ਪਾਸੇ ਹੁਣ?
ਚੱਲ ਕੋਈ ਗੱਲ ਨਹੀਂ,
ਗੱਲ ਤਾਂ ਉਹੀ ਹੈ, ਤੂੰ ਵੀ ਐਂ ਕਹਿ ਵੀ ਹਾਂ ਵੀ ਠੀਕ ਹੈ, ਐਂ ਕਹਿ ਦੇ ਵੀ ਹੈ।
ਬਾ ਹੁਣ ਨਹੀਂ, ਬਾ ਹੁਣ ਤਾਂ ਮੈਂ ਤੈਨੂੰ ਕਹਿ ਤਾ ਯਾਰ, ਹੁਣ ਨਹੀਂ। ਤੂੰ ਮੈਨੂੰ ਕਹਿ ਇੱਕ ਹੀ ਗੱਲ ਤੇ, ਮੈਂ ਫਿਰ ਤੈਨੂੰ ਪੱਕਾ ਕਿਹਾ। ਹੁਣ ਐ ਕਸਾਈਆਂ ਚ ਨਾ ਪੈ ਵਾਰ ਵਾਰ। ਕਿੰਨੀ
10 ਦੀ ਮੰਗ ਲਈ ਜੀ ਝੋਟੀ।
अबे थन तो देखो।
ਥਣ ਆਪਾਂ ਦੇਖ ਕੇ ਲੈਣਾ।
हाँ मैं
ਖਾਣ ਇੱਕੋ ਜਿਹਾ।
10 ਕੀ ਮੰਗ ਲਈ।
10 की क्यों मांग ली तुमने?
ਇੱਕ ਗੱਲ ਹੈਗਾ ਬਈ, ਦੁੱਧ 13 ਕਿਲੋ ਹੋਇਆ ਆਪਣੀ ਗਰੰਟੀ ਆ, ਘੱਟ ਵੀ
ਬਸ
अबे थन तो बहुत बुरा हो रहा है।
ਹੋਇਆ ਤਾਂ।
ਆਧੇ ਕਹਿ ਰਾ ਦੇ ਦਿਓ ਯਾਰ, ਆਧੇ ਫੇਰ ਦੇ ਦੇਂਗੇ।
अरे पैसों की तो बाद में बात होगी, पहले तो ये देखो
ਥਣ ਜਿਹੜਾ ਹੈਗਾ ਤੇਰੇ, ਥਣ ਜਿਹੜਾ ਤੇਰੇ ਮੂਹਰੇ ਹੈਗਾ ਹੈਗਾ ਉਹ।
ਹਾਂ,
थन देखिए।
ਚੱਲ ਫਿਰ ਦੇ ਦੇ ਹੁਣ, ਬਹੁਤ ਆ।
ਨਹੀਂ ਨਹੀਂ, ਫੇਰ ਨਹੀਂ,
ਮੰਨ ਲੈ,
चलो यार रहने दो,
ਨਹੀਂ ਨਹੀਂ।
ਤੇਰੀ ਮਰਜ਼ੀ ਹੈ।
थन उल्टे सीधे हो रहा है।
ਆ
क्या कह रही है बड़ी वाली भैंस?
ਕੌਣ ਸੀ ਕੋ
भाई सब पूछो
ਇਹਦਾ ਕੀ ਮੁੱਲ ਕਰੇ ਜੀ?
2.5 लाख।
2.5 ਲੱਖ ਜੀ।
वो चले पन्नी साइड में, वो
ਆਓ ਆਓ ਆਓ।
इधर से निकल।
और इसमें
ਇਹਦੇ ਥੱਲੇ 15 ਕਿਲੋ।
ਤੋਰ ਵੀ ਤੋਰ।
ਪੀ ਲੈਂਦਾ ਪਾਣੀ ਥਨ ਦੂਰ ਪਟਾਲੇ ਪਾਣੀ ਯਾਰ।
ਕੱਲ ਕੀ ਕਿਹਾ?
ਮੁੱਲ ਤਾਂ 1,90 ਕਰੀ ਜਾਂਦੇ ਬਾਈ, ਦੇਖ ਲਓ।
ਹੈ।
1,90 ਦਾ।
ਕੋਈ ਗੱਲ ਜਾਇਜ਼ ਜੀ।
कितना मोल कर रहा है, कितना?
190।
और उसके?
ਹਾਂਜੀ, ਉਹ ਇਹਨਾਂ ਦੀ ਹੈ ਬਾਈ, ਉਹਦਾ ਕੀ ਮੁੱਲ?
ਉਹ ਤਾਂ 17 ਕਿਲੋ ਹਾਜੀ ਸਾਹਿਬ।
ਤੋਰੀ ਜੋੜੀ ਤੋਰ ਦੇ, ਕੱਟਨੇ ਤੋਰ ਦੇ।
ਜੇ ਲੈਣੀ ਆ ਤਾਂ।
बहन छोटी है तो पैसे बहुत बड़े हैं।
ਦੁੱਧ 17 ਕਿਲੋ ਹਾਜੀ ਸਾਹਿਬ।
ਦੁੱਧ ਵਾਲੀਆਂ ਜੀ ਮੰਗਾ ਨਾ।
ਦੇ ਉੱਥੇ ਸਾਲੇ। ਕੀ ਹਾਲ ਹੈ?
ਹਾਂ, ਦੇਖ ਲਾ, ਇਹਦਾ ਤਾਂ ਕੱਦ ਥੋੜਾ ਨਹੀਂ ਯਾਰ ਮੈਂ।
ਲੈ ਕਿਵੇਂ ਹੁੰਦੇ ਆ, ਐ ਕਈ ਰਾਹ ਦੇਖ ਕੇ ਵੀ ਇੰਨੇ ਦੀ
ਹੋਣ ਵਾਲਾ ਹੀ ਪੁੱਛੂ।
ਮੰਗਾ ਜਿੰਨਾ ਦੁੱਧ ਆ।
ਰਾਹ ਪੈਣ ਵਾਲੀ।
ਉਹਨਾਂ ਤਾਂ ਹੈਗਾ ਹੀ ਹੈ।
ਜਿਹਨੇ ਨੂੰ ਚਬਾਤੀ ਉਹ ਛੱਡ ਕੇ ਨਹੀਂ ਆਉਂਦੀ।
साइड बहुत चल रही है भाई, ज्यादा ही चल रही है।
ਜਬ ਠੀਕ ਹੋ?
हमें फिरोज
ਕੰਡੇ ਵਰਗਾ ਬੱਚਾ ਬੱਚਾ ਲਾਉਣ ਵਾਲੀ ਗੱਲ ਕਰ।
ਐ ਕਹਦੇ ਮੈਨੂੰ ਵੀ ਇਹ ਐ ਹੁੰਦੀ ਆ, ਐ ਗੱਲਾਂ ਮੁਕਾ ਹੈ।
ਇਹਦਾ ਮੁੱਲ ਤਿੰਨ ਤਿੰਨ ਇਹਦਾ ਮੁੱਲ ਤਾਂ।
ਉਹਦਾ
ਇਹਦਾ ਮੁੱਲ ਕਿੰਨਾ ਮਾਰ 70 ਕਰਾ ਵਾਲਾ, 80 ਕਰਾ ਵਾਲਾ, 1.55 ਦੀ ਮੈਂ ਦੇਊਂਗਾ।
ਸਾਈਡ ਗਲਤ
ਖੈਰ ਤਾਂ ਹੈਗੀ ਆ, ਦੁੱਧ ਬਹੁਤ ਖਰੀ ਆ।
ਗੱਲ ਤੇ ਚੱਕੀ ਵੇ।
ਚੋਣ ਬਹੁਤ ਚੰਗਾ ਭਲਾ, ਬੱਚਾ ਪਹਿਲਾਂ ਲਾ ਲਾ।
ਮੁੱਲ ਸਜਾਇਜ਼।
ਤੂੰ ਦੱਸ ਫਿਰ ਪੱਕਾ।
ਨਹੀਂ, ਬੜਾ ਤਾਂ ਜੇਤ ਕਰੀ ਜਾਂਦਾ ਮੈਂ ਬੱਚਾ ਛਡਾਉਣ ਵਾਲੀ ਗੱਲ ਕਹਿ ਵੀ ਐ।
ਬੱਚਾ ਬੱਚਾ ਛਡਾਉਣ ਵਾਲਾ। ਪੁੱਛ ਲਾ ਕੋਈ ਨੀ ਸੇਠ ਨੂੰ, ਤੂੰ ਹੀ ਪੁੱਛ ਲੈ।
ਪੁੱਛ ਕੇ ਨਹੀਂ ਗੱਲ ਕਰਨੀ, ਉਹੀ ਕਰਨੀ ਹੈ ਦੱਸ।
ਫਿਰ ਕਹਿ ਦੇ, ਫਿਰ ਤੇਰਾ ਵੀ ਪਤਾ ਲੱਗੇ ਕੁਛ।
ਲੱਗਦੀ ਹੋ ਜੂ।
ਆ ਯਾਰ ਲਾ
ਫਿਰ ਕਿਵੇਂ ਹੋ?
ਨਹੀਂ ਲਾਵੇਂ ਇਹ ਫਿਰ ਫਰਕ ਵਾਲਾ ਆਪਣਾ।
ਫਿਰ ਕਿਵੇਂ ਹੋ? ਉਹ ਗੱਲ ਕਹਦੇ ਫਿਰ ਫਰਕ ਵਾਲਾ ਮਿਲਾਂਗੇ ਤਾਂ ਤਾਂ ਹੀ ਮਿਲੂਗਾ। ਕਾਹ ਗੱਲ ਕਹਾ ਨਾ।
ਹਾਂ ਨਹੀਂ ਜਿਸ ਨੂੰ ਡੇਢ ਦੂੰਗਾ। ਚੰਗੀ ਆ, ਮੈਂ ਲਾਈ ਜਾਂਦਾ, ਮੈਂ ਉਹ ਕਈ ਘਰ ਲਾਈ ਜਾਂਦੇ ਆ।
ਹਾਜੀ ਜੀ, ਕਿੰਨੇ ਦੀ ਲੈਣੀ ਦੀ ਹੈ?
ਹੋਰ ਚਾਹ ਪਾਣੀ ਸੇਵਾ ਦੱਸ।
ਬਸ ਜਾਂਦਾ ਲੈ।
90 की साइड बहुत रख रही है।
ਠੀਕ ਹੈ।
ਠੀਕ ਹੈ, ਆ ਗੋਰੇ ਤਾਵਲ ਦੀ ਵੀ ਬਣਾ ਦੇ।
ਮਾਰ ਨਿਗਾਹ। ਹੈਲੋ, ਉਹ ਮੰਗੇ ਨਿਗਾਹ ਮਾਰ।
ਹਾਂ, ਮਾਰ ਲਈ। ਕੀ ਮੁੱਲ ਕੀ ਆ ਜਾ?
ਮਾਰੀ ਨਿਗਾਹ। ਉਹ ਤਾਂ ਡੇਢ।
ਮੁੱਲ ਜਾਇਜ਼ ਕਰਕੇ, ਮੁੱਲ ਜਾਇਜ਼ ਕਰ।
ਮੈਂ ਉਹ ਚੰਗੀ ਆ ਯਾਰ। ਫਿਰ ਮੰਗੇ ਤੂੰ ਹੀ ਕਹਿ ਦੇ ਫਿਰ ਬਸ, ਤੂੰ ਹੀ ਕਹਿ ਦੇ ਬਸ, ਤੇਰੇ ਕਹੇਗਾ ਵਧੀਆ ਗੱਲ ਕਹੇਗਾ ਤਾਂ ਤੇ ਮੈਂ ਬਾਹਲੀ ਵਧੀਆ ਮੈਂ ਆ।
ਕਹਿ। ਹਾਜੀ ਜੀ, ਜੇ ਦੇਖੀ
ਆਦੇ ਬੰਦਾ ਖੜਾ ਵੇਜਾ ਉਹ ਉੱਥੇ ਝੋਟੀ ਸੀ ਤੇਰੇ ਕੋਲ।
ਕਿਹੜੀ? ਉਹ ਮੈਂ ਉੱਧਰ ਕਿੱਥੇ ਗਿਆ? ਉਹ ਇਹ ਤਾਂ ਉਰੇ ਪੱਕਾ ਤੰਬੂ ਸਾਡਾ।
है मंगे।
ਅਗਾੜੀਆਂ ਨਹੀਂ ਅੱਛੀਆਂ ਜੀ ਵੈਸੇ ਤਾਂ।
ਕੱਚੇ ਬੋਲੇ ਤੇ ਵੱਧ ਪਾ ਕੇ ਲਿਆਉਣੇ ਤੁਸੀਂ, ਆਏ ਨਹੀਂ ਮਾੜਾ ਜਿਹਾ ਦੁੱਧ ਬਣਨ ਦਿੰਦੇ।
ਆਥਣੇ ਸੂਈ ਕੱਲ ਮੰਗ ਲਾ ਫਿਰ, ਮੁੱਲ ਤਾਂ 160 ਕਰੀ ਜਾਂਦੇ ਸੀ ਆਪਾਂ।
ਹਾਂ ਹਾਂ, ਦਿਖਾਈ ਜੇ ਨਹੀਂ ਦਿੰਦੀ ਯਾਰ ਝੂਠ।
ਹੂੰ।
ਦਿਖਾਈ ਜੇ ਨਹੀਂ ਦਿੰਦੀ।
ਉਹ ਐ ਤਾਂ ਹਰ ਇੱਕ ਲਾਈ ਜਾਂਦੇ ਨਾ। ਕਿੰਨੇ ਫਿਰਦੇ ਆ ਸਾਰੇ ਮੰਗਦੇ।
ਠੀਕ ਆ।
ਉਹ ਕਿਸੇ ਗੱਲ ਨੂੰ ਗਾਹਕ ਨੂੰ ਵੀ ਕਹਿੰਦੇ ਹੋ ਜੂਗੇ ਵੀ ਲੈ ਵੀ ਲੈ ਲਾ।
ਬਸ ਤੂੰ ਦੱਸ ਦੇ ਫਿਰ। ਜਾਇਜ਼ ਕਹਿੰਦੇ ਬੱਚਾ ਥੱਲੇ ਕਰ ਲੈ।
ਅਸਰ ਉਸਰ ਨਹੀਂ ਮਿਠੋ ਅਸਰ ਹੈ।
ਹੈਂ? ਨਹੀਂ, ਬਾਲੇ ਲਾਈ ਬਾਲੇ ਲਾਈ ਜਾਂਦੇ।
ਥੱਲੇ ਨਹੀਂ ਕੁਛ ਦਿਖਾਈ।
ਬਾਲੇ ਥੱਲੇ ਤੋਂ ਥੱਲੇ ਤੋਂ ਬਹਿ ਗਿਆ ਮਰਜ਼ੀ ਕਹੀ ਚੱਲ ਗਏ।
ਹਾਂ ਬਾਈ। ਹਾਂ ਹਾਂ ਬਾਈ।
ਨਾਲ ਕਹਿੰਦਾ 10 ਕੇ ਛੱਡਦੀ ਛੱਡ ਲਾ। 10 ਕੇ ਛੱਡ ਲਈ, ਛੱਡ ਲਾ। ਛੱਡਦਾ ਤੂੰ ਫਿਰ ਛੱਡ ਕੇ 10 ਕੇ ਛੱਡ ਲਾ ਲਾ ਮੰਗੇ।
ਪਰੇ ਹਟ ਜਾ। ਆਓ ਜੀ।
10 10 ਕੇ ਲਾ।
ਇੱਕ ਮਿੰਟ ਖੜੋ ਜਾ ਪਹਿਲਾਂ।
ਮੈਂ ਨਹੀਂ, ਮੈਂ ਮੇਰੀ ਗੱਲ
ਉਹ ਯਾਰ ਪਹਿਲਾਂ ਇੱਕ ਮਿੰਟ ਇੱਧਰ ਹੋ ਜਾ, ਗੋਹੇ ਤੇ ਨਾ ਤਲਕ ਜੀ।
ਕੋਈ ਨਹੀਂ, ਮੈਂ ਤੈਨੂੰ ਜ਼ਮੀਨ ਬਣ ਕੇ ਮੈਂ ਮੈਨੂੰ ਦੱਸ ਕੇ ਲਾ ਬਾਈ ਬਣ ਕੇ ਜ਼ਮੀਨ ਨਹੀਂ ਲਾ।
ਪਹਿਲਾਂ ਮੇਰੀ ਗੱਲ ਸੁਣ ਲੈ। ਛੱਡ ਦੇ ਇਹਨੂੰ।
ਛੱਡਦਾ ਤੂੰ।
ਛੱਡ ਦੇ, ਇਹ ਭੈਣ ਦਾ 15 ਕਿਲੋ ਚੁੰਗ।
ਉਹ ਨਹੀਂ ਮੰਗੇ ਲੈ।
ਬੋਲੀ ਨਾ, ਬੈਠ। ਓਏ ਬਹਿ ਜਾ ਤੂੰ, ਬਹਿ ਜਾ ਇੱਥੇ, ਬਹਿ ਜਾ ਇੱਥੇ ਥੱਲੇ ਬਹਿ ਜਾ ਭਰਾ।
ਮੰਗੇ ਨਹੀਂ ਯਾਰ।
ਉਹ ਜਿਹੜੀ ਗੱਲ ਕਰ ਬੋਲੀ ਨਾ।
ਉਹ ਨਹੀਂ ਯਾਰ ਲੈ। ਨਹੀਂ ਨਹੀਂ ਮੰਗੇ, ਪਰ ਘਾਟਾ ਪਾਉਂਦੀ ਬਾਈ ਯਾਰ। ਨਹੀਂ ਜੇ ਤੂੰ ਲੈਣੇ ਰਵਾ ਦਾ ਲਾ ਲਾ, ਨਹੀਂ ਚੁੱਪ ਕਰ।
ਤੇਰੀ ਕਸਮ।
ਇੱਕ ਮੇਰੀ ਗੱਲ ਸੁਣ, ਇੱਧਰ ਇੱਧਰ ਮੇਰੀ ਸੁਣ, ਇੱਧਰ ਪਹਿਲਾਂ ਮੇਰੀ ਸੁਣ।
ਨਹੀਂ ਬਸ ਹਾਂ, ਨਹੀਂ ਤੇਰੇ
ਮੈਨੂੰ ਪਰਮਾਤਮਾ ਦੀ ਕਸਮ ਆ, ਮੈਂ ਪੁੱਛਦਾ ਵੀ ਨਹੀਂ, ਮੈਂ ਉਸੇ ਢੰਗ ਨਾਲ ਕਰੀ ਬੈਠਾ।
ਉਹ ਨਹੀਂ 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 ਮੰਗੇ ਨਹੀਂ ਨਹੀਂ
ਮੈਂ ਤੇਰੀ ਦੀ ਮੇਰੇ ਬੰਨੂ ਬੱਚਾ ਫੜਦਾ, ਬੱਚਾ ਫੜਦਾ ਫਿਰ ਯਾਰ।
ਕੀ ਕਹਿੰਦਾ ਤੂੰ? ਤੇਰੀ ਕਸਮ ਆਵੇਗਾ।
ਹੁਣ ਨਾ ਬੋਲ, ਹੁਣ ਬੋਲੀ ਨਾ।
ਮੇਰੀ ਗੱਲ ਤਾਂ ਸੁਣ।
ਕਿਆ ਮੰਗੇ?
ਕੀ ਹਾਲ ਆ ਬਾਈ?
ਠੀਕ ਆ, ਵਧੀਆ ਵਧੀਆ।
वो भी एक 17 की है भाई जुटिया उसकी।
ਕਿੰਨੇ ਸੌ ਦੀਆਂ ਨਸਲ ਦੀ ਗਏ ਨੇ।
दूध पी के देख लेंगे कैसे कैसे, दूध पी के देखो कैसे कैसे।
हाँ, दूध तो पी।
मैं पी लूँ, हटो सही जैसे पहने हुआ।
ਉਹ ਫਰੋਜ਼ ਆ ਮੈਂ ਖੜੀ ਆ ਉਹਦੀ ਵਾਲੀ, ਆਪਣੇ ਵਾਲੀ, ਉਹ ਦੇਖਿਓ ਉਹਦਾ ਬੱਚਾ ਲਾ ਕੇ। ਉਹ ਲਵਾਈ ਆਪਣੇ ਜੱਗੇ ਲਵਾ ਬੱਚਾ ਇਹਦਾ।